ਲਓ ਜੀ, ਆਪਣਾ ਕੰਮ ਚੱਲ ਰਿਹਾ ਗਾ, ਢੋਲਾ ਹੋ ਗਿਆ ਗਾ, ਸਾਰਾ ਹੋ ਗਿਆ ਤਿਆਰ। ਬਾਕੀ ਤੁਸੀਂ ਬਾਈ ਠੇਕੇਦਾਰ ਬੱਲੇ ਦਾ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ। ਸਰੀਆ ਬਹੁਤ ਵਧੀਆ ਬੰਨ੍ਹਿਆ ਵੀਰੇ, ਬਹੁਤ ਧੰਨਵਾਦ। ਰੱਬ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ ਸਾਡੇ ਸਹਿਯੋਗ ਦੇ ਲਈ
आगे स्लैब डालने वाली है।
ਔਰ ਵੱਧਦੇ ਜਾਓ ਤੁਸੀਂ ਦਿਨ ਰਾਤ। ਤੁਹਾਡੇ ਸੰਗੀ ਸਾਥੀਆਂ ਦੇ ਲਈ ਦੁਆ ਕਰਦੇ ਹਾਂ ਵੀ ਰੱਬ ਤੁਹਾਨੂੰ ਬਹੁਤ ਤਰੱਕੀ ਦੇ ਵਿੱਚ ਲੈ ਕੇ ਜਾਵੇ। ਔਰ ਸਾਡੇ ਬਾਈ ਹੋਰੀ ਲੈਂਟਰ ਪਾਉਣ ਲੱਗ ਰਹੇ ਨੇ, ਦੇਖੋ ਸਮਾਨ ਮਟੀਰੀਅਲ ਇਕੱਠੇ ਕਰੀ ਜਾਂਦਾ, ਮਸ਼ੀਨ ਚੱਲੀ ਜਾਂਦੀ ਹੈਗੀ। ਤੇ ਬਾਈ ਰਾਮੀ ਹੋਰੀ ਚੱਲ ਰਹੇ ਨੇ ਸਾਡੇ ਨਾਲ। ਠੀਕ ਹੋ ਬਾਈ ਰਾਮੀ? ਆ ਚੱਲ ਪਿਆ ਸਾਡਾ ਕੰਮ। ਦੇਖੋ ਵੀ ਆ ਰਿਹਾ ਮਾਲ ਸਾਡੇ ਕੋਲੇ, ਬਹੁਤ ਵਧੀਆ। ਰਾਮੀ ਠੇਕੇਦਾਰ ਦਾ ਵੀ ਬਹੁਤ ਧੰਨਵਾਦ। ਉਹ ਸਾਰੀ ਲੇਬਰ ਲੱਗ ਰਹੀ ਹੈ ਕੰਮ ਕਰਨ ਵਾਸਤੇ। ਔਰ ਸੰਗੀ ਸਾਥੀ ਸਾਰੇ ਸਹਿਯੋਗੀ, ਦਿਲ ਤੋਂ ਧੰਨਵਾਦ ਕਰਦੇ ਹਾਂ ਸਾਰੇ ਬਾਈਆਂ ਦਾ। ਔਰ ਇਹ ਵੀ ਸਾਡੇ ਕੋਲ ਬਾਈ 2005 ਦੇ ਲੱਗ ਰਹੇ ਨੇ ਕੰਮ ਕਾਜ ਕਰਨ ਰਾਮੀ ਹੋਰੀ। ਬਹੁਤ ਸਾਲਾਂ ਦਾ ਇੱਕ ਰਿਲੇਸ਼ਨ ਹੈਗਾ, 20 ਸਾਲਾਂ ਦਾ ਰਿਲੇਸ਼ਨ ਹੈਗਾ। ਬਾਕੀ ਹੁਣ ਤੁਸੀਂ ਦੇਖ ਲਓ, ਇੰਨਾ ਸਾਲ ਕੋਈ ਇਕੱਠਾ ਇੱਕ ਟੱਬਰ ਦੇ ਵਿੱਚ ਕੱਟ ਨਹੀਂ ਸਕਦਾ ਤੇ ਸਾਡਾ ਇੰਨੇ ਚਿਰ ਦਾ ਰਿਸ਼ਤਾ ਹੈਗਾ। ਕਦੇ ਵੀ ਕਿਸੇ ਗੱਲ ਦੀ ਸਾਡੇ ਵਿੱਚ ਕੋਈ ਗੱਲਬਾਤ ਨਹੀਂ ਬਾਤ ਕੱਟ ਹੋਈ। ਡੋਲ ਦੋ, ਡੋਲ ਦੋ ਬਈ, ਵੈਰੀ ਗੁੱਡ। ਲਓ ਜੀ, ਚੱਲ ਰਿਹਾ ਕੰਮ ਬਈ। ਇਹ ਬਾਈ ਆਪਣਾ ਪੂਰੇ ਪਾਟੇ ਵਾਲੀ ਕੰਮ ਕਰਦੇ ਰਹੇ ਨੇਗੇ ਇਹ ਕਾਫੀ ਸਾਲ। ਔਰ ਇਹ ਕਹਿੰਦੇ ਬਾਈ ਤੈਨੂੰ ਮਿਸਤਰੀ ਜੀ ਤੁਹਾਨੂੰ ਹੱਥ ਨਹੀਂ ਲਾਉਣ ਦਿੰਦੇ, ਤੁਸੀਂ ਸੇਵਕ ਵੀ ਹੋ, ਪਾਸਟਰ ਵੀ ਹੋ ਔਰ ਕੰਮ ਕਾਜ ਵੀ ਕਰਦੇ ਹੋ। ਕਹਿੰਦੇ ਅਸੀਂ ਆਪ ਹੀ ਕਰਾਂਗੇ ਸਾਰਾ ਕੁਛ। ਆਹ ਲੱਗ ਰਹੇ ਨੇ ਬਾਈ, ਇਕੱਲਾ ਹੀ ਲੱਗ ਰਿਹਾ ਬਾਈ, ਦੇਖ ਲਾ। ਬਹੁਤ ਧੰਨਵਾਦ ਬਾਈ ਸਾਰਿਆਂ ਦਾ। ਆ ਬਾਈ ਬਿੱਟੂ ਲੱਗ ਰਿਹਾ ਇੱਧਰ ਸਾਡੇ ਕੋਲੇ। ਇਹਨੂੰ ਵੀ ਬਾਈ ਨੂੰ ਬਹੁਤ ਸਾਲ ਹੋ ਗਏ, ਪਹਿਲਾਂ ਸਕੂਲ 'ਚ ਪੜ੍ਹਦਾ ਹੁੰਦਾ ਸੀ ਮੇਰੇ ਨਾਲ ਤੇ ਹੁਣ ਮੇਰੇ ਨਾਲ ਕੰਮ ਤੇ ਲੱਗ ਰਿਹਾ ਹੈਗਾ। ਇਹ ਹੁੰਦਾ ਪਿਆਰ ਅਸਲ ਵਿੱਚ, ਦੇਖੋ ਨਾ, ਇਹੀ ਹੁੰਦੀ ਹੈ ਸੱਚੀ ਮੁਹੱਬਤ, ਕੰਮਾਂ ਕਾਜਾਂ ਦੇ ਵਿੱਚ ਵੀ, ਬਾਕੀ ਊਂ ਵੀ। ਪਿਆਰ ਤਾਂ ਇਸੇ ਨੂੰ ਕਹਿੰਦੇ ਨੇ ਜਿਹੜਾ ਸਾਰੀ ਉਮਰ ਕੱਟਣ ਵਾਲਾ। ਆ ਲੱਗ ਰਹੇ ਨੇ ਬਾਈ ਹੋਰੀ ਸਾਡੇ। ਚੱਲ ਰਿਹਾ ਸਾਡਾ ਪ੍ਰੋਗਰਾਮ, ਚੱਲੀ ਜਾਂਦਾ ਇੱਧਰ। ਸੀਮੈਂਟ ਵਾਲੇ, ਬਜਰੀ ਵਾਲੇ, ਰੇਤੇ ਵਾਲੇ, ਆ ਜਾਓ ਬਈ, ਆ ਜਾਓ, ਭਰ ਦੋ ਫਿਰ। ਆ ਬਾਈ ਬਹੁਤ ਹੀ ਵਧੀਆ ਸੀਮੈਂਟ ਲਾ ਰਿਹਾ ਹੈਗਾ ਡਰਾਈਵਰ। ਲਓ ਜੀ, ਇਹ ਬਾਈ ਕਹਿੰਦੇ ਸਾਡੀ ਵੀ ਵੀਡੀਓ ਪਾ ਦੀਂ, ਮਾਂ ਚੱਕ ਫਿਰ। ਆਪਾਂ ਸਾਰਿਆਂ ਨਾਲ ਮੁਹੱਬਤ ਕਰਦੇ ਹਾਂ ਔਰ ਸੱਚੇ ਦਿਲੋਂ ਸਤਿਕਾਰ ਕਰਦੇ ਹਾਂ ਆਪਣੇ ਕੰਮ ਕਾਜ ਵਾਲੇ ਸਾਰੇ ਮਿਸਤਰੀ ਭਰਾਵਾਂ ਦਾ ਔਰ ਲੇਬਰ ਵਾਲੇ ਸਾਰੇ ਮਜ਼ਦੂਰ ਭਾਈ ਭੈਣਾਂ ਦਾ ਔਰ ਸੰਗੀ ਸਾਥੀਆਂ ਦਾ। ਸ਼ੁਕਰ ਹੈ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਸਦਾ ਬਰਕਤ ਦੇਵੇ। ਸੀਮੈਂਟ ਵਾਲੇ ਦੀ ਗਰਮੀ ਦੇ ਵਿੱਚ ਬਹੁਤ ਮਜਬੂਰੀ ਹੁੰਦੀ ਹੈਗੀ ਕੰਮ ਕਾਜ ਕਰਨ ਦੀ, ਹੈ ਨਾ। ਵੈਸੇ ਤਾਂ ਸਾਰੇ ਮਜਬੂਰ ਆ, ਮਜ਼ਦੂਰ ਆ, ਮਜਬੂਰ ਆ ਹਰ ਕੰਮ ਕਾਜ ਕਰਕੇ, ਪਰ ਸੀਮੈਂਟ ਪਾਉਣਾ ਔਖਾ ਬਹੁਤ ਆ ਬਾਈ ਦਾ ਧੰਨ ਜਿਗਰਾ। ਉਹ ਚੱਲਿਆ ਰੋਟੀ ਲੈ ਕੇ ਬਾਈ, ਠੀਕ ਹੈ, ਠੀਕ ਹੈ।
ਲਓ ਜੀ, ਆਪਣਾ ਲੈਂਟਰ ਪੈਣ ਵਾਲੀ ਆ ਬਸ, ਇੱਕ ਦੋ ਥੈਲਿਆਂ ਦਾ ਕੰਮ ਹੀ ਰਹਿੰਦਾ ਗਾ। ਲਓ ਜੀ, ਵਾਈਬ੍ਰੇਟਰ ਲਾਉਣ ਲੱਗ ਰਿਹਾ ਬਾਈ ਬਿੱਟੂ ਆਪਣਾ। ਇਹ ਵੀ ਬਚਪਨ ਦਾ ਸਾਥੀ ਹੈ ਮੇਰਾ ਤੇ ਇਹ ਸਾਰੀ ਜ਼ਿੰਦਗੀ ਨਿਭਾਉਣ ਵਾਲਾ ਇੱਕ। ਲਓ ਜੀ, ਆਪਣਾ ਲੈਂਟਰ ਤਕਰੀਬਨ ਪੈ ਚੁੱਕਿਆ ਹੈਗਾ, ਮਸ਼ੀਨ ਖਾਲੀ ਕਰ ਦਿੱਤਾ ਹੈਗਾ ਹੁਣ ਸਮਾਨ ਆਪਣਾ। ਲਓ ਜੀ, ਲੈਂਟਰ ਪੈ ਗਿਆ। ਬਹੁਤ ਬਹੁਤ ਧੰਨਵਾਦ ਬਾਈ, ਔਰ ਸਰੀਆ ਬੰਨ੍ਹਣ ਵਾਲੇ ਸਾਰੇ ਮਿਸਤਰੀਆਂ ਦਾ, ਬਿਜਲੀ ਦੀ ਫਿਟਿੰਗ ਕਰਨ ਵਾਲਿਆਂ ਦਾ ਤੇ ਲੈਂਟਰ ਪਾਉਣ ਵਾਲਿਆਂ ਦਾ ਧੰਨਵਾਦ ਵੀਰੇ।